ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਕਿੰਗਸ ਨੇ ਗਲੇਨ ਮੈਕਸਵੈਲ ਸਣੇ ਪੰਜ ਖਿਡਾਰੀਆਂ ਨੂੰ ਕੀਤਾ ਬਾਹਰ ਅਤੇ ਦੇਖੋ PBKS ਦੀ ਰਿਟੈਂਸ਼ਨ ਲਿਸਟ। ਪੰਜਾਬ ਕਿੰਗਜ਼ ਦੀ ਰਿਟੈਂਸ਼ਨ ਲਿਸਟ ਆਈ ਤਾਂ ਸਾਰੇ ਹੈਰਾਨ ਰਹਿ ਗਏ। ਟੀਮ ਨੇ ਜੋਸ਼ ਇੰਗਲਿਸ ਨੂੰ ਵੀ ਰਿਲੀਜ਼ ਕਰ ਦਿੱਤਾ ਤੇ ਗਲੇਨ ਮੈਕਸਵੈਲ ਨੂੰ ਲੈ ਕੇ ਪਹਿਲਾਂ ਤਾਂ ਖਬਰਾਂ ਸਨ ਕਿ ਟੀਮ ਉਨ੍ਹਾਂ ਨੂੰ ਅਲੱਗ ਕਰ ਸਕਦੀ ਹੈ, ਪਰ ਪ੍ਰਸ਼ੰਸਕ ਉਦੋਂ ਹੈਰਾਨ ਹੋ ਗਏ ਜਦੋਂ ਇੰਗਲਿਸ ਨੂੰ ਰਿਟੇਨ ਨਹੀਂ ਕੀਤਾ ਗਿਆ ਤਾਂ ਪੰਜਾਬ ਨੇ ਸ਼੍ਰੇਅਸ ਅਈਅਰ ਸਣੇ 21 ਖਿਡਾਰੀਆਂ ਨੂੰ ਰਿਟੇਨ ਕੀਤਾ ਗਿਆ। ਟੀਮ ਹੁਣ ਨਿਲਾਮੀ ਵਿੱਚ ਵੱਧ ਤੋਂ ਵੱਧ ਚਾਰ ਖਿਡਾਰੀਆਂ ਨੂੰ ਖਰੀਦ ਸਕਦੀ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਜੇਕਰ ਪੰਜਾਬ ਕਿੰਗਜ਼ ਨੇ 21 ਖਿਡਾਰੀਆਂ ਨੂੰ ਰਿਟੇਨ ਕੀਤਾ ਤਾਂ ਉਨ੍ਹਾਂ ਨੇ ਪੰਜ ਨੂੰ ਕਿਵੇਂ ਰਿਲੀਜ਼ ਕੀਤਾ। ਇੱਕ ਟੀਮ ਵਿੱਚ ਵੱਧ ਤੋਂ ਵੱਧ 25 ਖਿਡਾਰੀ ਹੀ ਹੋ ਸਕਦੇ ਹਨ। ਮਿਸ਼ੇਲ ਓਵਨ ਪਿਛਲੇ ਸਾਲ ਗਲੇਨ ਮੈਕਸਵੈਲ ਦੇ ਬਦਲ ਵਜੋਂ ਟੀਮ ਵਿੱਚ ਸ਼ਾਮਲ ਹੋਏ ਸਨ ਤੇ 21 ਰਿਟੇਨ ਖਿਡਾਰੀਆਂ ਵਿੱਚੋਂ ਇੱਕ ਹਨ। ਸ਼੍ਰੇਅਸ ਅਈਅਰ ਅਤੇ ਨੇਹਲ ਵਢੇਰਾ ਅਤੇ ਪ੍ਰਿਯਾਂਸ਼ ਆਰੀਆ ਅਤੇ ਸ਼ਸ਼ਾਂਕ ਸਿੰਘ, ਪਾਇਲ ਅਵਿਨਾਸ਼ ਅਤੇ ਹਰਨੂਰ ਪੰਨੂ, ਮੁਸ਼ੀਰ ਖਾਨ ਅਤੇ ਪ੍ਰਭਸਿਮਰਨ ਸਿੰਘ ਅਤੇ ਵਿਸ਼ਨੂੰ ਵਿਨੋਦ, ਮਾਰਕਸ ਸਟੋਇਨਿਸ ਅਤੇ ਮਾਰਕੋ ਜਾਨਸਨ ਅਤੇ ਅਜ਼ਮਤੁੱਲਾ ਉਮਰਜ਼ਾਈ ਅਤੇ ਸੂਰਯਾਂਸ਼ ਸ਼ੈਡਗੇ ਤੇ ਮਿਸ਼ੇਲ ਓਵੇਨ ਅਤੇ ਵਿਸਾਖ ਵਿਜੇ ਕੁਮਾਰ, ਯਸ਼ ਠਾਕੁਰ ਤੇ ਜ਼ੇਵੀਅਰ ਬਾਰਟਲੇਟ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।